ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦਾ ਆਪਣੇ ਕੀਤੇ ਹੋਏ ਕਰਮ, ਆਪਣੀ ਕੀਤੀ ਹੋਈ ਕਿਰਤ ਦੇ ਉੱਤੇ ਧਿਆਨ ਦੇਣ ਦੀ ਬਜਾਏ ਦੂਸਰਿਆਂ ਨੂੰ ਦੇਖ ਕੇ ਸੜਦਾ ਹੈ, ਦੂਸਰਿਆਂ ਦੇ ਉੱਤੇ ਧਿਆਨ ਦਿੰਦਾ ਹੈ। ਸਿਆਣਿਆਂ ਦੀ ਕਹਾਵਤ ਹੈ ਨਾ ਵੀ ਦੂਸਰੇ ਨੂੰ ਕਹਿਣ ਤੋਂ ਪਹਿਲਾਂ ਵੀ ਆਪਣੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਫੇਰ ਲੈਣਾ ਚਾਹੀਦਾ ਹੈ। ਸੋ ਫਰਮਾਨ ਔਰ ਬੜੇ ਤਰ੍ਹਾਂ ਦੀਆਂ ਉਦਾਹਰਨਾਂ, ਬੜੇ ਤਰ੍ਹਾਂ ਦੇ ਪ੍ਰਮਾਣ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਦੀ ਅਥਾਹ ਮਿਹਰ ਹੈ, ਕਿਰਪਾ ਹੈ, ਸਾਨੂੰ ਗੁਰਬਾਣੀ ਦੇ ਵਿੱਚੋਂ ਲੱਭ ਜਾਂਦੇ ਹਨ। ਪਰ ਆਹ ਜਿਹੜੀ ਚੀਜ਼ ਹੈ ਨਾ, ਅਸੀਂ ਜਿਹੜਾ ਪ੍ਰਮਾਣ ਹੈ ਉਹ ਦੂਸਰੇ ਦੀ ਖਾਤਰ ਯੂਜ਼ ਕਰਦੇ ਹਾਂ। ਜੇ ਉਹੀ ਪ੍ਰਮਾਣ, ਉਹੀ ਐਗਜ਼ੈਂਪਲ ਫੋਰ ਐਗਜ਼ੈਂਪਲ ਸਾਡੇ ਉੱਤੇ ਢੁਕ ਜਾਵੇ ਤਾਂ ਮੁਬਾਰਕ ਹੈ, ਮਜ਼ਾ ਆ ਜਾਵੇ, ਸਾਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਜਾਵੇ ਤੇ ਅਸੀਂ ਕਿੱਥੇ ਖੜ੍ਹੇ ਹਾਂ, ਦੂਸਰੇ ਨੂੰ ਵੇਖ ਕੇ ਸੜ ਰਹੇ ਹਾਂ ਜਾਂ ਦੂਸਰੇ ਨੂੰ ਦੇਖ ਕੇ ਖੁਸ਼ ਹੋ ਰਹੇ ਹਾਂ ਜਾਂ ਉਹਦੇ ਕੋਲੋਂ ਕੋਈ ਮੋਟੀਵੇਸ਼ਨ ਲੈ ਰਹੇ ਹਾਂ ਜਾਂ ਕੋਈ ਅੰਦਰ ਸਾਡੇ ਬਹੁਤ ਅੰਦਰ ਦਾ ਸਾਡਾ ਹਿਰਦਾ, ਜਿਹੜੀ ਸਾਡੀ ਸੋਚ ਪੋਲਿਸ਼ ਹੋ ਜਾਂਦੀ ਹੈ। ਗੁਰੂ ਕਿਰਪਾ ਕਰੇ ਇਹ ਗਿਆਨ ਆ ਜਾਵੇ, ਦੂਸਰੇ ਨੂੰ ਦੇਖ ਕੇ ਅੰਦਰ ਦੀ ਬਿਰਤੀ ਹਰੀ ਕਿੱਦਾਂ ਹੋ ਜਾਵੇ। ਐਸਾ ਇੱਕ ਸ਼ਬਦ ਗੁਰੂ ਸਾਹਿਬ ਨੇ ਗੁਰਬਾਣੀ ਦੇ ਅੰਦਰ ਸਾਨੂੰ ਬਖਸ਼ਿਸ਼ ਕੀਤਾ, ਸਾਡੇ ਅੰਦਰ ਆਤਮਿਕ ਹਿਰਦੇ ਦੀ ਝੋਲੀ ਦੇ ਵਿੱਚ ਪਾਇਆ। ਬੇਨਤੀਆਂ ਜਿਹੜੀਆਂ ਪਰਮਾਤਮਾ ਦੇ ਪ੍ਰਤੀ ਹਨ, ਆਪਣੇ ਉੱਤੇ ਲੈ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਕੀਤੀਆਂ ਹਨ ਇੱਕ ਸਧਾਰਨ ਮਨੁੱਖ ਦੇ ਨਿਆਈਂ। ਔਰ ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਬੜੀ ਵੱਡੀ ਖੇਡ ਹੈ ਚੌਦਾਂ ਸੌ ਤੀਹ ਪੰਨਿਆਂ ਨੂੰ ਸੰਪੂਰਨ ਕਰਨਾ ਤੇ ਸਾਰਾ ਕੁਝ ਸਮੇਟਣ ਤੋਂ ਬਾਅਦ, ਸੰਪੂਰਨ ਕਰਨ ਤੋਂ ਬਾਅਦ, ਇਤਨਾ ਵੱਡਾ ਖਜ਼ਾਨਾ ਦੁਨੀਆ ਨੂੰ ਸੌਂਪਣ ਤੋਂ ਬਾਅਦ, ਇਤਨੀ ਵੱਡੀ ਮਿਹਨਤ ਮਸ਼ੱਕਤ ਤੋਂ ਬਾਅਦ ਵੀ ਸਤਿਗੁਰੂ ਐਂਡ ਦੇ ਵਿੱਚ ਕਹਿੰਦੇ ਹਨ, ਕਹਿ ਦਿੰਦੇ ਹਨ ਪੰਚਮ ਪਾਤਸ਼ਾਹ, ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ, ਤਰਸ ਪਿਆ ਮਹਿ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਇਹਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਹੈ। ਦੇਖੋ, ਦੂਸਰੇ ਦੇ ਉੱਤੇ ਜਦੋਂ ਉਹਦੀ ਮਿਹਨਤ ਦਾ ਲੱਗਿਆ ਹੋਇਆ ਰੰਗ ਦੇਖ ਕੇ ਅਸੀਂ ਸੜਨਾ, ਉਹਦੀ ਬਜਾਏ ਸਤਿਗੁਰੂ ਦੇ ਅੱਗੇ ਅਰਦਾਸ ਕਰਕੇ ਉਹਦੇ ਕੋਲੋਂ ਮੋਟੀਵੇਟ ਮੋਟੀਵੇਟ ਹੋ ਕੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਕੇ ਅੰਦਰ ਹਰੀ ਕ੍ਰਾਂਤੀ ਆ ਜਾਵੇ, ਕਿਤੇ ਨਿਰੰਕਾਰ ਤਰਸ ਤੇ ਰਹਿਮ ਦੀ ਨਜ਼ਰ ਦੇ ਅੰਦਰ ਆ ਕੇ, ਤਰਸ ਦੇ ਘਰ ਦੇ ਅੰਦਰ ਆ ਕੇ ਸਾਡੇ ਤੇ ਵੀ ਮਿਹਰ ਤੇ ਕਿਰਪਾ ਕਰ ਦੇਵੇ। ਸ਼ਬਦ ਦੀ ਆਰੰਭਤਾ ਕਰਦੇ ਹਾਂ ਜੀ। ਕਾਨੜਾ ਮਹੱਲਾ ਪੰਜਵਾਂ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਅਸਲ ਦੇ ਵਿੱਚ ਤਾਂ ਇਹ ਹੈ ਨਾ ਜੀ, ਸਾਰੀ ਜਿਹੜੀ ਖੇਡ ਹੈ ਉਹ ਡਿਪੈਂਡ ਕਰਦੀ ਹੈ ਸਿੱਖਿਆ ਦੇ ਉੱਤੇ, ਸਾਰੀ ਖੇਡ ਡਿਪੈਂਡ ਕਰਦੀ ਹੈ ਸੰਗਤ ਦੇ ਉੱਤੇ। ਸਾਨੂੰ ਤੁਹਾਨੂੰ ਕਿਸ ਤਰ੍ਹਾਂ ਦੀ ਸੰਗਤ ਮਿਲ ਰਹੀ ਹੈ, ਤੁਹਾਨੂੰ ਆਲਾ ਦੁਆਲਾ ਤੁਹਾਡਾ ਜਿਹੜਾ ਨੇੜੇ ਤੇੜੇ ਦਾ ਇਨਵਾਇਰਮੈਂਟ ਹੈ, ਤੁਹਾਡਾ ਪਰਿਆਵਰਨ ਹੈ, ਤੁਹਾਡੀ ਲੋਕੈਲਿਟੀ, ਤੁਹਾਡਾ ਜਿੱਥੇ ਤੁਸੀਂ ਰਹਿ ਰਹੇ ਹੋ, ਕਿੰਨਾ ਯਾਰਾਂ ਦੋਸਤਾਂ ਨਾਲ ਕਿੱਦਾਂ ਦੀ ਸੰਗਤ, ਤੁਹਾਨੂੰ ਡੇਲੀ ਗੁਰੂ ਦੀ ਸੰਗਤ ਮਿਲ ਰਹੀ ਹੈ, ਗੁਰੂ ਘਰ ਜਾ ਰਹੇ ਹੋ। ਜੇ ਗੁਰੂ ਘਰ ਜਾਣ ਦਾ ਸਮਾਂ ਨਹੀਂ ਲੱਗ ਰਿਹਾ ਤਾਂ ਕਿਸੇ ਨਾਲ ਤੁਸੀਂ ਫੋਨ ਤੇ ਵੀ ਦੋ ਘੜੀਆਂ ਸਤਸੰਗ ਕਰ ਲੈਂਦੇ ਹੋ, ਕਿਸੇ ਨਾਲ ਸ਼ਾਮ ਜਾਂ ਸਵੇਰੇ ਬਹਿ ਕੇ ਵੀ ਗੁਰੂ ਦੀ ਹਾਜ਼ਰੀ ਲਗਵਾ ਲੈਂਦੇ ਹੋ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਇੱਕ ਘੜੀ ਵੀ ਨਿਰੰਕਾਰ ਨੂੰ ਚੇਤੇ ਕੀਤਿਆਂ ਜਨਮਾਂ ਜਨਮਾਂਤਰਾਂ ਦੇ ਪਾਪ ਤੇ ਕਿਲਵਿਖ ਕੱਟੇ ਜਾਂਦੇ ਹਨ। ਇਸ ਕਰਕੇ ਸੜਨ ਦੀ ਬਜਾਏ ਦੂਸਰੇ ਕੋਲੋਂ ਇਸ ਚੀਜ਼ ਦੀ ਸਿੱਖਿਆ ਗ੍ਰਹਿਣ ਕਰੋ, ਜਿੱਥੋਂ ਇਹਨੇ ਜਾ ਕੇ ਮੰਗਿਆ ਮੈਂ ਵੀ ਉਸੇ ਦਰ ਤੋਂ ਜਾ ਕੇ ਮੰਗ ਕੇ ਅਰਦਾਸ ਕਰਕੇ ਗੁਰੂ ਦੇ ਅੱਗੇ ਕਿਰਪਾ ਕਰਕੇ, ਗੁਰੂ ਕਿਰਪਾ ਕਰੇ ਮੇਰੇ ਤੇ, ਖਿਮਾ ਕਰਨਾ, ਤੇ ਅਰਦਾਸ ਕਰਕੇ ਗੁਰੂ ਕੋਲੋਂ ਤਰਸ ਦੇ ਪਾਤਰ ਬਣ ਕੇ ਮੰਗਣ ਦੀ ਜਾਂਚ ਆ ਜਾਵੇ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਹੇ ਪ੍ਰਭੂ ਜੀ, ਦੂਜਿਆਂ ਦਾ ਸੁੱਖ ਵੇਖ ਕੇ ਅੰਦਰ ਹੀ ਅੰਦਰ ਸੜਨ ਵਾਲੀ ਸਾਰੀ ਦੀ ਸਾਰੀ ਆਦਤ ਮੈਨੂੰ ਭੁੱਲ ਗਈ। ਜਬ ਤੇ ਸਾਧ ਸੰਗਤ ਮੋਹਿ ਪਾਈ, ਜਦੋਂ ਮੈਨੂੰ ਸਾਧ ਤੇ ਚੰਗੇ ਕਰਮਾਂ ਵਾਲੀ ਗੁਰਮੁਖਾਂ ਵਾਲੀ ਸੰਗਤ ਮਿਲ ਗਈ, ਉਹਨਾਂ ਦੀ ਪ੍ਰਾਪਤੀ ਹੋ ਗਈ। ਰਹਾਉ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਮੈਂ ਇਹੀ ਗੱਲ ਕਹੀ ਸੀ ਨਾ, ਜਿਸ ਦਿਨ ਦੇਖੋ ਮੁਬਾਰਕ ਹੈ, ਅਸੀਂ ਦੂਸਰੇ ਨੂੰ ਬੁਰਾ ਕਹਿੰਦੇ ਹਾਂ। ਇਹ ਉਂਗਲ ਉਠਾਉਣੀ, ਆਹ ਉਂਗਲ ਉਠਾਉਣੀ ਬੜੀ ਆਸਾਨ ਹੈ, ਬੜੀ ਹੀ ਰਸ ਦੇ ਕੇ ਜਾਂਦੀ ਹੈ। ਅਸੀਂ ਜਦੋਂ ਦੂਸਰੇ ਦੇ ਗੁਨਾਹ ਜਾਂ ਦੂਸਰੇ ਦੀ ਕੀਤੀ ਗਲਤੀ ਦੇ ਉੱਤੇ ਹੱਸਦੇ ਹਾਂ ਜਾਂ ਕਿਸੇ ਨੂੰ ਮਾੜਾ ਚੰਗਾ ਬੋਲਦੇ ਹਾਂ, ਜੇ ਕੋਈ ਦਬ ਗਿਆ ਤਾਂ ਆਪਣੀ ਟੌਰ ਬਣ ਜਾਂਦੀ ਹੈ, ਤੇ ਜੇ ਕੋਈ ਨਾ ਦਬਿਆ ਫਿਰ ਨਿਰੰਕਾਰ ਦੇਖ ਰਿਹਾ ਹੈ, ਫਿਰ ਸਮਾਂ ਤੇ ਸੀਨ ਕਿਸ ਤਰ੍ਹਾਂ ਦਾ ਬਣਦਾ ਹੈ ਵਾਹਿਗੁਰੂ ਅਕਾਲ ਪੁਰਖ ਜਾਣਦਾ ਹੈ। ਨਾ ਕੋ ਬੈਰੀ ਨਹੀਂ ਬੇਗਾਮਾ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਕੋਈ ਵੀ ਬੈਰੀ ਨਹੀਂ, ਕੋਈ ਵੀ ਬੇਗਾਨਾ ਨਹੀਂ। ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ। ਕਹਿੰਦੇ ਸਾਰਿਆਂ ਨਾਲੋਂ ਬੁਰਾ ਮੈਂ ਹੀ ਹਾਂ। ਕਬੀਰ ਸਾਹਿਬ ਨਿਮਰਤਾ ਵਸ ਹੋਣ ਲਈ ਜਿਹੜੀ ਅਰਦਾਸ ਨਿਰੰਕਾਰ ਦੇ ਚਰਨਾਂ ਦੇ ਵਿੱਚ ਕਰ ਰਹੇ ਹਨ, ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਜਿਹਨੇ ਇਸ ਤਰ੍ਹਾਂ ਕਰਕੇ ਬੁੱਝਣਾ ਸਿੱਖ ਲਿਆ ਨਾ, ਉਹ ਨਿਰੰਕਾਰ ਦੀ ਚਰਨਾਂ ਦੇ ਵਿੱਚ ਕਹਿੰਦੇ ਅਰਦਾਸ ਕਰਕੇ ਗੱਲ ਆਖਦੇ ਹਨ, ਕਹਿੰਦੇ ਮੇਰਾ ਸਾਰਿਆਂ ਨਾਲੋਂ ਪਰਮ ਮਿੱਤਰ ਹੈ, ਸਾਰਿਆਂ ਨਾਲੋਂ ਮੇਰਾ ਕੀਮਤੀ ਮਿੱਤਰ ਹੈ, ਕਿਉਂਕਿ ਉਹ ਮੈਨੂੰ ਉਹ ਗੁਣਾਂ ਦਾ ਖਜ਼ਾਨਾ ਬਖਸ਼ਿਸ਼ ਕਰ ਰਿਹਾ ਹੈ ਜਿਹੜੇ ਗੁਣਾਂ ਦੇ ਖਜ਼ਾਨੇ ਦੇ ਸਦਕਾ ਨਿਰੰਕਾਰ ਦੀ ਮਿਹਰ ਮੇਰੇ ਤੇ ਸਵੱਲੀ ਹੋ ਜਾਏਗੀ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਿਆਈ। ਸਾਰੀ ਦੀ ਸਾਰੀ ਸ੍ਰਿਸ਼ਟੀ ਦੇ ਨਾਲ ਕਹਿੰਦੇ ਮੇਰੀ ਪ੍ਰੇਮ ਮਿੱਤਰਤਾ ਸੁਭਾਵ ਬੰਧਨ ਜੋੜ ਪ੍ਰੇਮ ਪੈ ਗਿਆ। ਸਗਲ ਸੰਗ ਹਮਕੋ ਬਨ ਆਈ। ਹੁਣ ਕੀ ਕਰਨਾ ਹੈ? ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਇਹ ਸੁਮਤ ਸਾਧੂ ਤੇ ਪਾਈ। ਜਦੋਂ ਸੁਮਤੀ ਮਿਲ ਗਈ, ਸੁਮਤ ਕਹਿੰਦੇ ਨੇ ਚੰਗੀ ਮੱਤ। ਇੱਕ ਹੁੰਦਾ ਜੀ ਕੁਮੱਤ, ਇੱਕ ਹੁੰਦੀ ਹੈ ਸੁਮੱਤ। ਕੁਮੱਤ ਕਹਿੰਦੇ ਨੇ ਭੈੜੀ ਮੱਤ ਨੂੰ, ਸੁਮੱਤ ਕਹਿੰਦੇ ਨੇ ਸਵਰੀ ਹੋਈ ਸੁਰੀਲੀ ਤੇ ਸੱਜਰੀ ਸਾਫ਼ ਸੁਥਰੀ ਮੱਤ ਨੂੰ ਕਹਿੰਦੇ ਨੇ ਸੁਮੱਤ।
ਕੁਮੱਤ ਤੇ ਸੁਮੱਤ। ਜੋ ਪ੍ਰਭ ਕੀਨੋ ਸੋ ਭਲ ਮਾਨਿਓ। ਭਾਵੇਂ ਨਿਰੰਕਾਰ ਨੇ ਮੈਨੂੰ ਥੋੜ੍ਹਾ ਦਿੱਤਾ, ਹੁਣ ਭਾਵੇਂ ਨਿਰੰਕਾਰ ਨੇ ਮੈਨੂੰ ਜ਼ਿਆਦਾ ਦਿੱਤਾ, ਸੋ ਭਲ ਮਾਨਿਓ। ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਇਹ ਸੁਮਤ ਸਾਧੂ ਤੇ ਪਾਈ। ਜਦੋਂ ਸੰਗਤ ਦੇ ਵਿੱਚ ਬੈਠ ਗਿਆ, ਚੰਗੇ ਗੁਰਮੁਖਾਂ ਦਾ ਆਸਰਾ ਮਿਲ ਗਿਆ, ਚੰਗੇ ਗੁਰਮੁਖਾਂ ਦੇ ਵਿਚਾਰ ਮਿਲ ਗਏ, ਰਲ ਗਏ ਇਸ ਅੰਦਰ ਆਤਮਿਕ ਜੀਵਨ ਵਾਲੀ ਸੋਚ ਦੇ ਨਾਲ, ਕਹਿੰਦੇ ਫਿਰ ਇਹ ਸੁਮਤ ਸਾਧੂ ਤੇ ਪਾਈ। ਕਿਵੇਂ? ਫਿਰ ਜਦੋਂ ਨਿਰੰਕਾਰ ਕਰ ਰਿਹਾ ਨਾ ਮੇਰੇ ਨਾਲ ਮੇਰੀ ਜ਼ਿੰਦਗੀ ਦੇ ਵਿੱਚ, ਉਹ ਮੈਂ ਸਿਰ ਝੁਕਾ ਕੇ ਪ੍ਰਵਾਨ ਕਰ ਲਿਆ। ਸਭ ਮਹਿ ਰਵ ਰਹਿਆ ਪ੍ਰਭ ਏਕੈ, ਪੇਖ ਪੇਖ ਨਾਨਕ ਬਿਗਸਾਈ। ਹੁਣ ਮੈਂ ਜਿੱਧਰ ਵੀ ਵੇਖਦਾ, ਘਟ ਘਟ ਮੈਂ ਹਰਜੂ ਬਸੈ ਸੰਤਨ ਕਹਿਓ ਪੁਕਾਰ। ਜਿੱਥੇ ਵੀ ਵੇਖਦਾ, ਜਿੱਥੇ ਵੀ ਨਜ਼ਰ ਮਾਰਦਾ, ਮੈਨੂੰ ਨਿਰੰਕਾਰ ਪ੍ਰਭੂ ਹੀ ਦਿਖਦਾ ਹੈ। ਸਭ ਮਹਿ ਜੋਤ ਜੋਤ ਹੈ ਸੋਏ ਤਿਸ ਦੈ ਚਾਨਣ, ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਡੇਲੀ ਅਸੀਂ ਪੜ੍ਹਦੇ ਹਾਂ, ਕਿਤੇ ਇਹ ਬਚਨ ਡੇਲੀ ਪੜ੍ਹੇ ਹੋਏ ਨਿਰੰਕਾਰ ਦੀ ਕਿਰਪਾ ਦੇ ਨਾਲ ਸਾਡੇ ਮਨ ਹਿਰਦੇ ਦੇ ਅੰਦਰ ਵਸ ਜਾਣ। ਸਭ ਮਹਿ ਰਵ ਰਹਿਆ ਪ੍ਰਭ ਏਕੈ, ਸਾਰਿਆਂ ਦੇ ਵਿੱਚ ਇੱਕੋ ਇੱਕ ਪਰਮਾਤਮਾ ਵਸ ਰਿਹਾ ਏ। ਪੇਖ ਪੇਖ ਨਾਨਕ ਬਿਗਸਾਈ। ਨਾਨਕ ਜੀ ਦਾ ਆਖਰੀ ਪਦ, ਨਾਨਕ ਪਦ ਤੇ ਸ਼ਬਦ ਦੀ ਅੰਤਤਾ ਹੋ ਰਹੀ ਹੈ। ਪੇਖ ਪੇਖ ਨਾਨਕ ਬਿਗਸਾਈ। ਉਹਨਾਂ ਨੂੰ ਦੇਖ ਦੇਖ ਕੇ ਮਨ ਦੇ ਅੰਦਰ ਚਾਉ ਤੇ ਹੁਲਾਰਾ ਪੈਦਾ ਹੋ ਰਿਹਾ ਹੈ। ਹੇ ਪ੍ਰਭੂ, ਤੂੰ ਹਰ ਹਿਰਦੇ ਦੇ ਵਿੱਚ ਵਸ ਰਿਹਾ ਹੈ। ਵੱਖੋ ਵੱਖਰੇ ਤਰ੍ਹਾਂ ਦੇ ਤੂੰ ਸੁਭਾਅ ਬਣਾਏ, ਵੱਖੋ ਵੱਖਰੇ ਤਰ੍ਹਾਂ ਦੇ ਚਿਹਰੇ ਬਣਾਏ, ਵੱਖੋ ਵੱਖਰਾਂ ਤੇ ਵੱਖਰੇ ਤਰ੍ਹਾਂ ਦੇ ਸਰੀਰਾਂ ਦੇ ਆਕਾਰ ਬਣਾਏ, ਪਰ ਸਾਰਿਆਂ ਨੂੰ ਸਾਜ ਕੇ ਵੱਖੋ ਵੱਖਰਾ ਸਾਰਾ ਕੁਝ ਕਰਕੇ ਤੂੰ ਅੱਜ ਵੀ ਇੱਕੋ ਜਿਹਾ ਹੈ, ਸਦੀਵੀਂ ਨਿਰੰਤਰ ਹੈ, ਸਦੈਮ ਹੈ, ਸਦੀਵੀਂ ਰਹਿਣ ਵਾਲਾ ਹੈ। ਇਹ ਸੁਮਤ ਸਾਧੂ ਤੇ ਪਾਈ। ਕਿਵੇਂ ਅੰਤ ਦੇ ਵਿੱਚ ਆਖ ਦਿੱਤਾ, ਪੇਖ ਪੇਖ ਨਾਨਕ ਬਿਗਸਾਈ। ਸਤਿਗੁਰੂ ਜੀ ਮਿਹਰ ਕਰੋ, ਮੇਰੇ ਤੇ ਵੀ ਨਿਰੰਕਾਰ ਕਿਰਪਾ ਕਰਨ, ਮੈਨੂੰ ਵੀ ਤੁਹਾਡੀ ਕਿਰਪਾ ਸਦਕਾ ਤੁਹਾਡੀ ਬਣਾਈ ਇਸ ਕੁਦਰਤ ਦੇ ਵਿੱਚੋਂ ਹੀ ਤੁਹਾਡੇ ਦਰਸ਼ਨ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।